ਦਾ ਮੌਕਾ ਮਿਲਿਆ, ਮੈਂ ਉੱਥੋਂ ਦੇ ਵਾਈਸ ਚਾਂਸਲਰ ਦੇ ਕੋਲ ਬੈਠਾ ਤੇ ਗੱਲਾਂ ਚੱਲੀਆਂ। ਮੈਂ ਕਿਹਾ ਜੀ, ਸਾਡਾ ਬਹੁਤ ਸਾਰਾ ਸਕ੍ਰਿਪਚਰ ਜਿਹੜਾ ਹੈ ਉਹ ਤੁਹਾਡੀ ਯੂਨੀਵਰਸਿਟੀ 'ਚ ਪਿਆ ਹੈ, ਜਿਹੜਾ ਪੰਜਾਬ ਨਾਲ, ਸਿੱਖ ਕੌਮ ਦੇ ਨਾਲ ਰਿਲੇਟਡ ਹੈ। ਤੁਹਾਨੂੰ ਉਹ ਜਿਹੜਾ ਸਿੱਖ ਸਕ੍ਰਿਪਚਰ ਹੈ ਨਾ, ਉਹ ਸਾਡੀ ਯੂਨੀਵਰਸਿਟੀ ਜਿਹੜੀ ਪੰਜਾਬ ਦੀ, ਉਹਨੂੰ ਵਾਪਸ ਕਰਨਾ ਚਾਹੀਦਾ। ਹਾਲਾਂਕਿ ਮੈਂ ਪੰਜਾਬ ਯੂਨੀਵਰਸਿਟੀ ਤੋਂ ਪੜ੍ਹਿਆ ਨਹੀਂ ਹਾਂ, ਚੰਡੀਗੜ੍ਹ ਤੋਂ ਮੈਂ ਨਹੀਂ ਪੜ੍ਹਿਆ, ਲੇਕਿਨ ਮੈਂ ਉਹਨੂੰ ਕਿਹਾ ਕਿ ਤੁਹਾਨੂੰ ਸਾਡਾ ਜਿਹੜਾ ਸਿੱਖ ਸਕ੍ਰਿਪਚਰ ਹੈ ਉਹ ਸਾਡੀ ਪੰਜਾਬ ਦੀ ਯੂਨੀਵਰਸਿਟੀ ਨੂੰ ਵਾਪਸ ਕਰਨਾ ਚਾਹੀਦਾ। ਸਾਡਾ ਸੈਂਟੀਮੈਂਟ ਹੈ ਇਸ ਯੂਨੀਵਰਸਿਟੀ ਦੇ ਨਾਲ, ਭਾਵੇਂ ਅਸੀਂ ਪੜ੍ਹੇ ਹਾਂ, ਭਾਵੇਂ ਅਸੀਂ ਨਹੀਂ ਪੜ੍ਹੇ। ਤੇ ਅੱਜ ਸਾਡੇ ਸੈਂਟੀਮੈਂਟ ਨੂੰ ਜਿਹੜਾ ਉਹ ਕੁਚਲਿਆ ਜਾ ਰਿਹਾ ਹੈ। ਇੱਕ ਕਾਂਗਰਸੀ, ਮੈਨੂੰ ਪਤਾ ਲੱਗਿਆ, ਇੱਕ ਕਾਂਗਰਸੀ ਲੀਡਰ ਦੇ ਬਹਿਕਾਵੇ ਦੇ ਵਿੱਚ ਆ ਕੇ ਬਿਆਨ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਕੇ ਨਾਲ ਹਰਿਆਣਾ ਯੂਨੀਵਰਸਿਟੀ ਕਰ ਦਿਓ। ਕੀ ਇਹ ਧੱਕਾ ਨਹੀਂ ਹੈ? ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਇੰਪੋਰਟੈਂਸ ਹੈ, ਇਹ ਗਲੋਬਲੀ ਹੈ ਔਰ ਦੁਨੀਆ ਦੇ ਕਈ ਦੇਸ਼ ਪੰਜਾਬ ਦੀ ਮਹੱਤਤਾ ਨੂੰ ਸਮਝਦੇ ਆ। ਜੇ ਨਹੀਂ ਸਮਝਦੀ ਤੇ ਸਾਡੀ ਆਪਦੀ ਜਿਹੜੀ ਦਿੱਲੀ ਦੀ ਸਰਕਾਰ ਹੈ, ਉਹ ਨਹੀਂ ਸਮਝ ਰਹੀ। ਇਹ ਗਲੋਬਲੀ ਇੰਪੋਰਟੈਂਟ ਰੱਖਣ ਵਾਲਾ ਸੂਬਾ ਹੈ। ਆ 5 ਦਿਨ ਜੰਗ ਹੋਈ ਹੈ ਤੇ ਇਸ 5 ਦਿਨ ਜੰਗ ਦੇ ਦੌਰਾਨ ਪੰਜਾਬ ਨੂੰ ਨਿਸ਼ਾਨਾ ਬਣਾਇਆ ਗਿਆ। ਜਿੰਨੇ ਡਰੋਨ ਡਿੱਗੇ ਨੇ, ਵਿਦੇਸ਼ੀ ਧਰਤੀ ਤੋਂ ਆਏ, ਪਾਕਿਸਤਾਨ ਤੋਂ ਆਏ, ਉਹ ਪੰਜਾਬ ਦੇ ਉੱਤੇ ਡਿੱਗੇ ਨੇ, ਗੁਜਰਾਤ ਤੇ ਨਹੀਂ ਡਿੱਗੇ, ਗੁਜਰਾਤ ਤੇ ਨਹੀਂ ਡਿੱਗੇ। ਰਾਜਸਥਾਨ ਦੇ ਵਿੱਚ ਇੱਕ ਜ਼ਰੂਰ ਡਿੱਗਿਆ, ਪਰ ਬਹੁਤਾਤ ਜਿਹੜੇ ਨੇ ਉਹ ਪੰਜਾਬ ਦੀ ਧਰਤੀ ਤੇ ਡਿੱਗੇ। ਇੱਥੋਂ ਤੱਕ ਕਸ਼ਮੀਰ ਦੇ ਵਿੱਚ ਵੀ ਨਹੀਂ ਡਿੱਗੇ, ਪੰਜਾਬ ਦੀ ਧਰਤੀ ਤੇ ਡਿੱਗੇ। ਚਲੋ ਠੀਕ ਹੈ, ਭਾਰਤੀ ਫੌਜਾਂ ਨੇ ਉਹਨੂੰ ਡਿਸਟਰੋਏ ਕਰਤਾ, ਪਰ ਡਿੱਗੇ ਪੰਜਾਬ ਤੇ। ਔਰ ਇਸ 5 ਦਿਨ ਦੀ ਜੰਗ ਤੋਂ ਬਾਅਦ ਤਾਂ ਘੱਟੋ ਘੱਟ ਭਾਰਤ ਸਰਕਾਰ ਨੂੰ ਪੰਜਾਬ ਦੀ ਮਹੱਤਤਾ ਸਮਝਣੀ ਚਾਹੀਦੀ ਹੈ। ਤੇ ਜੇ ਮਹੱਤਤਾ ਸਮਝਦੀ ਹੈ ਭਾਰਤ ਸਰਕਾਰ, ਤੇ ਫਿਰ ਇਹੋ ਜਿਹੇ ਚੰਡੀਗੜ੍ਹ ਦੇ ਵਿੱਚ ਬੈਠ ਕੇ ਬੇਤੁਕੇ ਬਿਆਨ ਦੇਣ ਵਾਲਿਆਂ ਨੂੰ ਨੱਥ ਪਾਉਣ ਦੀ ਬਹੁਤ ਵੱਡੀ ਜ਼ਰੂਰਤ ਹੈ, ਜਿਹੜੇ ਕਹਿੰਦੇ ਪੰਜਾਬ ਯੂਨੀਵਰਸਿਟੀ ਦਾ ਨਾਂ ਚੇਂਜ ਕਰ ਦਿਓ, ਨਾਂ ਬਦਲ ਦਿਓ। ਔਰ ਮੈਂ ਉਹਨਾਂ ਵਿਦਿਆਰਥੀ ਜਥੇਬੰਦੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਰੋਧ ਦੇ ਵਿੱਚ ਆਵਾਜ਼ ਉਠਾਈ ਹੈ, ਉਠਾਉਣੀ ਵੀ ਬਣਦੀ ਹੈ। ਮੈਂ ਇੱਕ ਗੱਲ ਫੇਰ ਕਹਿ ਦਿਆਂ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਇਹ ਸਿੱਖਾਂ ਦੀ ਨਹੀਂ, ਪੰਜਾਬੀਆਂ ਦੀ ਯੂਨੀਵਰਸਿਟੀ ਹੈ। ਤੇ ਚਾਹੇ ਪੰਜਾਬੀ ਹਿੰਦੂ ਹੈ ਤੇ ਚਾਹੇ ਪੰਜਾਬੀ ਸਿੱਖ ਹੈ, ਚਾਹੇ ਪੰਜਾਬੀ ਹਿੰਦੂ ਹੈ ਤੇ ਚਾਹੇ ਸਿੱਖ, ਜੇ ਪਾਣੀਆਂ ਦਾ ਮਸਲਾ ਹੈ ਤੇ ਪੰਜਾਬ ਦਾ ਮਸਲਾ ਹੈ। ਪਰ ਪਿਛਲੇ 15 ਸਾਲ ਜਦੋਂ ਜ਼ੁਲਮ ਦੀ ਹਨੇਰੀ ਝੁੱਲੀ ਤੇ ਉਸ ਜ਼ੁਲਮ ਦੀ ਹਨੇਰੀ ਨੂੰ ਝੁੱਲਣ ਲਈ ਜਦੋਂ ਵਰਤਾਂਤ ਸਿਰਜਿਆ ਗਿਆ ਤੇ ਪੰਜਾਬ ਦੇ ਗੈਰ ਸਿੱਖ ਲੋਕਾਂ ਦੇ ਕੰਨੀਂ ਇਹ ਸ਼ਬਦ ਪਾਏ ਗਏ ਕਿ ਇਹ ਪਾਣੀਆਂ ਦਾ ਮਸਲਾ ਸਿੱਖਾਂ ਦਾ ਮਸਲਾ ਹੈ, ਤੁਹਾਡਾ ਮਸਲਾ ਨਹੀਂ। ਅੱਜ ਜਦੋਂ ਕਿਸਾਨੀ ਮਜ਼ਬੂਤ ਹੁੰਦੀ ਹੈ ਨਾ, ਕਿਸਾਨ ਕੋਲ ਪੈਸੇ ਆਉਂਦੇ ਨੇ ਤੇ ਦੁਕਾਨਾਂ ਵੀ ਚੱਲਦੀਆਂ।
ਕਿਰਤੀਆਂ ਨੂੰ ਵੀ ਰੁਜ਼ਗਾਰ ਮਿਲਦਾ ਹੈ। ਸਾਰਾ ਢਾਂਚਾ ਜਿਹੜਾ, ਕਿਉਂਕਿ ਪੰਜਾਬ ਖੇਤੀ ਆਧਾਰਿਤ ਸੂਬਾ ਹੈ। ਇੱਥੇ ਜੇ ਖੇਤੀ ਪ੍ਰਫੁੱਲਤ ਹੁੰਦੀ ਹੈ ਤੇ ਉਹਦੇ ਨਾਲ ਬਾਕੀ ਸਾਰੇ ਜਿਹੜੇ ਨੇ ਉਹ ਵੀ ਪ੍ਰਫੁੱਲਤ ਹੁੰਦੇ ਨੇ, ਚਾਹੇ ਦੁਕਾਨਦਾਰ ਹੈ, ਚਾਹੇ ਉਹ ਮਜ਼ਦੂਰ ਨੇ, ਇਹ ਪ੍ਰਫੁੱਲਤ ਹੁੰਦੇ ਨੇ ਨਾਲ। ਤਿੰਨੇ ਜਿਹੜੇ ਨੇ ਇਹ ਚੱਲਦੇ ਨੇ ਸਰਕਲ ਵਾਈਜ਼। ਕਹਿੰਦੇ ਪਾਣੀਆਂ ਦਾ ਮਸਲਾ ਕੇਵਲ ਸਿੱਖਾਂ ਦਾ ਮਸਲਾ ਹੈ ਜੀ, ਇਹ ਤੁਹਾਡਾ ਮਸਲਾ ਨਹੀਂ ਹੈ। ਔਰ ਮੰਨ ਵੀ ਲਿਆ, ਹਾਂ ਜੀ, ਇਹ ਤਾਂ ਸਿੱਖਾਂ ਦਾ ਮਸਲਾ ਹੈ। ਭਾਸ਼ਾ ਦਾ ਮਸਲਾ, ਕਹਿੰਦੇ ਜੀ ਇਹ ਸਿੱਖਾਂ ਦਾ ਮਸਲਾ ਹੈ, ਇਹ ਸਿੱਖਾਂ ਦੀ ਭਾਸ਼ਾ ਹੈ। ਤੇਲਗੂ, ਮਲਿਆਲਮ, ਕੰਨੜ, ਇਹ ਤਿੰਨ ਸਾਊਥ ਦੀਆਂ ਭਾਸ਼ਾਵਾਂ ਨੇ। ਜਦੋਂ ਉੱਥੇ ਭਾਸ਼ਾ ਦੀ ਗੱਲ ਆਉਂਦੀ ਹੈ ਨਾ, ਉੱਥੇ ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਤੇ ਚਾਹੇ ਕੋਈ ਵੀ ਹੋਰ ਧਰਮ ਨੂੰ ਮੰਨਣ ਵਾਲਾ ਹੈ, ਉਹ ਆਪਣੀ ਭਾਸ਼ਾ ਦੇ ਹੱਕ 'ਚ ਖੜ੍ਹ ਜਾਂਦਾ ਹੈ। ਉੱਥੇ ਮੁਸਲਮਾਨ ਇਹ ਨਹੀਂ ਕਹਿੰਦੇ ਕਿ ਸਾਡੀ ਕੰਨੜ ਭਾਸ਼ਾ ਥੋੜ੍ਹੀ ਹੈ ਜਾਂ ਸਾਡੀ ਮਲਿਆਲਮ ਭਾਸ਼ਾ ਥੋੜ੍ਹੀ ਹੈ। ਕੇਰਲਾ ਦੇ ਵਿੱਚ ਮੁਸਲਮਾਨਾਂ ਦੀ ਬਹੁਤ ਵੱਡੀ ਗਿਣਤੀ ਹੈ, ਈਸਾਈਆਂ ਦੀ ਬਹੁਤ ਵੱਡੀ ਗਿਣਤੀ ਹੈ, ਪਰ ਜਦੋਂ ਕੇਰਲ ਦੀ ਭਾਸ਼ਾ ਦੀ ਗੱਲ ਆਉਂਦੀ ਹੈ, ਉੱਥੇ ਈਸਾਈ ਨਹੀਂ ਕਹਿੰਦੇ ਕਿ ਸਾਡੀ ਤਾਂ ਅੰਗਰੇਜ਼ੀ ਹੈ ਜੀ ਭਾਸ਼ਾ, ਨਾ ਉੱਥੇ ਮੁਸਲਮਾਨ ਕਹਿੰਦੇ ਆ ਕਿ ਸਾਡੀ ਭਾਸ਼ਾ ਤਾਂ ਅਰਬੀ, ਫਾਰਸੀ ਜਾਂ ਉਰਦੂ ਹੈ। ਉੱਥੇ ਉਹ ਆਪਣੀ ਭਾਸ਼ਾ ਲਈ ਲੜਨ ਲੱਗ ਜਾਂਦੇ ਕਿ ਸਾਡੀ ਭਾਸ਼ਾ ਨੂੰ ਨੁਕਸਾਨ ਨਹੀਂ ਹੋਣ ਦੇਣਾ ਅਸੀਂ। ਲੇਕਿਨ ਪੰਜਾਬ ਦੇ ਵਿੱਚ ਜਦੋਂ ਪੰਜਾਬੀ ਭਾਸ਼ਾ ਦੀ ਗੱਲ ਆਉਂਦੀ ਹੈ, ਪੰਜਾਬੀ ਭਾਸ਼ਾ ਦੀ ਪ੍ਰਫੁੱਲਤਾ ਦੀ ਗੱਲ ਆਉਂਦੀ ਹੈ, ਉੱਥੇ ਜਦੋਂ ਵਰਤਾਂਤ ਸਿਰਜਦੀਆਂ ਨੇ ਸਾਡੀ ਸਿੱਖ ਵਿਰੋਧੀ ਏਜੰਸੀਆਂ, ਜਦੋਂ ਵਰਤਾਂਤ ਸਿਰਜਦੀਆਂ ਨੇ ਇਹ ਸਿੱਖਾਂ ਦੀ ਭਾਸ਼ਾ ਹੈ, ਤੇ ਗੈਰ ਸਿੱਖ ਮੰਨਣ ਲੱਗ ਜਾਂਦੇ ਤਾਂ ਸਿੱਖਾਂ ਦੀ ਭਾਸ਼ਾ ਹੈ। ਇਹ ਸਿੱਖਾਂ ਦੀ ਭਾਸ਼ਾ ਨਹੀਂ ਹੈ, ਇਹ ਹਰ ਉਸ ਵਿਅਕਤੀ ਦੀ ਭਾਸ਼ਾ ਹੈ ਜਿਹਦੇ ਪੁਰਖਿਆਂ ਨੇ ਤੇ ਜਿਸ ਨੇ ਪੰਜਾਬ ਦੀ ਧਰਤੀ ਦੇ ਉੱਤੇ ਜਨਮ ਲਿਆ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਹਿੰਦੂ ਹੈ ਤੇ ਚਾਹੇ ਉਹ ਸਿੱਖ ਹੈ। ਗੱਲ ਕੀ ਹੈ ਕਿ ਹਿੰਦੂ ਤੇ ਸਿੱਖ, ਜਿਵੇਂ ਬਾਹਰਲੀਆਂ ਸਟੇਟਾਂ ਦੇ ਵਿੱਚ ਹਿੰਦੂ ਤੇ ਮੁਸਲਮਾਨ ਦੇ ਵਿੱਚ ਪਾੜਾ ਪਾ ਕੇ ਰੱਖਿਆ ਗਿਆ, ਉਵੇਂ ਪੰਜਾਬ ਦੇ ਵਿੱਚ ਹਿੰਦੂ ਤੇ ਸਿੱਖਾਂ ਦਰਮਿਆਨ ਪਾੜਾ ਪਾ ਕੇ ਰੱਖਿਆ ਗਿਆ। ਹਿੰਦੂ ਤੇ ਸਿੱਖਾਂ ਦਰਮਿਆਨ ਪਾੜਾ ਪਾਉਣ ਦਾ ਜਿਹੜਾ ਯਤਨ ਕੀਤਾ ਗਿਆ, ਹਿੰਦੂਆਂ ਨੂੰ ਸਿੱਖਾਂ ਨਾਲੋਂ, ਸਿੱਖਾਂ ਨੂੰ ਹਿੰਦੂਆਂ ਨਾਲੋਂ ਵੱਖਰਾ ਕਰਨ ਦਾ ਯਤਨ ਕੀਤਾ ਗਿਆ। ਇਸ ਕਰਕੇ ਸਾਨੂੰ ਬਹੁਤ ਸਿਆਣੀ ਸੂਝ ਸਮਝ ਲੀਡਰਸ਼ਿਪ ਦੀ ਜ਼ਰੂਰਤ ਹੈ, ਜਿਹੜੀਆਂ ਸਾਡੀਆਂ ਵਿਰੋਧੀ ਏਜੰਸੀਆਂ ਵੱਲੋਂ ਸਿਰਜੇ ਵਰਤਾਂਤ ਨੂੰ ਕਰੈਕ ਕਰ ਸਕੇ। ਪਰ ਅਸੀਂ ਲੀਡਰਸ਼ਿਪ ਜਿਹੜੀ ਲਿਆਂਦੀ ਤਾਕਤ ਦੇ ਵਿੱਚ, ਉਹਨੇ ਸਾਡੇ ਨੁਕਸਾਨ ਕਰਤਾ, ਸਾਡੇ ਪਾਣੀਆਂ ਦਾ ਵੀ ਨੁਕਸਾਨ ਕਰਤਾ। ਹੋਟਲ ਬਣਾ ਲਏ, ਪੈਸੇ ਲੈ ਲਏ, ਨਹਿਰਾਂ ਕੱਢੀਆਂ। ਜਦੋਂ ਚਰਚਾ ਚੱਲਦੀ ਹੈ ਟੀਵੀ ਚੈਨਲਾਂ ਦੇ ਉੱਤੇ, ਸੱਚਾਈ ਕੀ ਹੈ, ਨਹੀਂ ਹੈ, ਲੇਕਿਨ ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਦੇ ਉੱਤੇ, ਯੂਟਿਊਬ ਚੈਨਲਾਂ ਦੇ ਉੱਤੇ ਇਸ ਗੱਲ ਦੀ ਚਰਚਾ ਚੱਲਦੀ ਹੈ ਕਿ ਪਾਣੀ ਬਦਲੇ ਪੈਸੇ ਲੈ ਕੇ ਹੋਟਲ ਬਣਾਏ ਗਏ ਨੇ, ਹੋਟਲ ਖਰੀਦੇ ਗਏ।
ਕਿੰਨੀ ਕਮਾਲ ਦੀ ਗੱਲ ਹੈ। ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਪੰਜਾਬ ਦੀ ਇਹ ਕਹਾਵਤ ਹੈ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਅਸੀਂ ਆਪਣੇ ਬਣਾ ਕੇ ਇਹਨਾਂ ਨੂੰ ਕੰਨਾਂ 'ਚ ਲਮਕਾਇਆ ਸੀ ਔਰ ਇਹਨਾਂ ਨੇ ਸਾਡੇ ਕੰਨ ਹੀ ਖਾ ਲਏ। ਕੀ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ? ਤੁਹਾਡੇ ਤੇ ਕਿਸੇ ਨੇ ਤਲਵਾਰ ਨਹੀਂ ਸੀ ਰੱਖੀ। ਜਿਸ ਲੀਡਰਸ਼ਿਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ ਸੀ, ਸਾਰੀ ਦੁਨੀਆ ਦੇ ਸਿੱਖਾਂ ਨੇ ਵੇਖਿਆ ਕਿ ਉਹਨਾਂ ਦੇ ਸਿਰ ਦੇ ਉੱਤੇ ਤਲਵਾਰ ਰੱਖੀ ਹੋਈ ਸੀ ਵੀ ਜੇ ਨਾ ਕਿਹਾ ਤੇ ਗਲ ਵੱਢ ਦਿਆਂਗੇ? ਕਿਤੇ ਕਿਸੇ ਨੇ ਦੇਖਿਆ ਕੋਈ ਛੁਰਾ ਲਮਕਾਇਆ ਹੋਇਆ ਸੀ ਜਾਂ ਕਿਤੇ ਕੋਈ ਬੰਦੂਕ ਬੀੜੀ ਹੋਈ ਸੀ ਵੀ ਜੇ ਮੂੰਹੋਂ ਨਾ ਨਿਕਲਿਆ ਤੇ ਮੱਥੇ 'ਚ ਗੋਲੀ ਵੱਜੂਗੀ ਤੁਹਾਡੇ ਆ ਕੇ, ਇਸ ਕਰਕੇ ਹਾਂ ਹੀ ਕਹਿਣਾ? ਕੋਈ ਫੋਰਸ ਕੀਤਾ ਸੀ ਤੁਹਾਨੂੰ, ਜਿਹੜੀ ਉੱਥੇ ਹਾਜ਼ਰ ਲੀਡਰਸ਼ਿਪ ਸੀ? ਮੈਂ ਟੀਵੀ ਮਾਧਿਅਮ ਦੇ ਰਾਹੀਂ, ਲਾਈਵ ਚੱਲ ਰਿਹਾ, ਮੈਂ ਟੀਵੀ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਹਾਂ ਵੀ ਤੁਹਾਡੇ ਤੇ ਬੰਦੂਕ ਬੀੜੀ ਸੀ ਜਾਂ ਤੁਹਾਡੇ ਸਿਰ ਦੇ ਉੱਤੇ ਤਲਵਾਰ ਰੱਖੀ ਸੀ ਵੀ ਤੁਸੀਂ ਹਾਂ ਹੀ ਕਹਿਣਾ, ਨਾ ਨਹੀਂ ਕਹਿਣਾ? ਤੁਸੀਂ ਆਪਣੀ ਜ਼ਮੀਰ ਦੀ ਆਵਾਜ਼ ਨੂੰ ਪਛਾਣ ਕੇ ਹਾਂ ਕਿਹਾ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਲਾਉ ਅੱਗੇ ਬਿਲਕੁਲ ਜਿਹੜਾ ਹੈ ਉਹ ਢਹੇ ਔਰ ਤੁਹਾਡੇ ਮੁਖੋਂ ਅਕਾਲ ਪੁਰਖ ਨੇ ਹਾਂ ਕਹਾਇਆ, ਤੁਸੀਂ ਹਾਂ ਕਹੀ ਤੇ ਫਿਰ ਮੰਨ ਲੈਂਦੇ, ਪਰ ਤੁਸੀਂ ਮੰਨਿਆ ਨਹੀਂ ਹੈ, ਮੰਨਿਆ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਅਸੀਂ ਸ਼ਤਾਬਦੀ ਮਨਾਉਣ ਜਾ ਰਹੇ ਹਾਂ। ਉਹਨਾਂ ਦਾ ਇੱਕ ਸ਼ਲੋਕ ਹੈ, ਉਹ ਕਹਿੰਦੇ, ਤੀਰਥ ਬਰਤ ਔਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਕਹਿੰਦੇ ਹਾਥੀ ਹੁੰਦਾ ਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹਾਥੀ ਹੁੰਦਾ ਨਾ, ਉਹ ਨਦੀ 'ਚ ਨਹਾਉਣ ਜਾਂਦਾ ਆਪਣੇ ਝੁੰਡ ਦੇ ਨਾਲ, ਤੇ ਸਾਰੇ ਹਾਥੀ ਜਿਹੜੇ ਆ ਨਾ ਨਦੀ 'ਚ ਇਸ਼ਨਾਨ ਕਰਦੇ ਆ, ਨਹਾਉਂਦੇ ਆ, ਆਪਣੀ ਸੁੰਡ 'ਚ ਨਦੀ ਦਾ ਪਾਣੀ ਭਰ ਕੇ ਤੇ ਪ੍ਰੈਸ਼ਰ ਦੇ ਨਾਲ ਆਪਣੇ ਪਿੰਡੇ ਤੋਂ ਸਾਰਾ ਚਿੱਕੜ ਜਿਹੜਾ ਉਹ ਲਾਹ ਸੁੱਟਦੇ ਆ। ਪਰ ਜਦੋਂ ਨਦੀ 'ਚੋਂ ਬਾਹਰ ਨਿਕਲਦੇ ਆ ਨਾ, ਤੇ ਕੰਢੇ ਤੇ ਪਿਆ ਹੋਇਆ ਚਿੱਕੜ ਆਪਣੀ ਸੁੰਡ ਦੇ ਨਾਲ ਭਰ ਕੇ ਫੇਰ ਆਪਣੇ ਉੱਤੇ ਸੁੱਟ ਕੇ ਲਿਬੜ ਕੇ ਜੰਗਲ 'ਚ ਆ ਜਾਂਦੇ ਆ, ਘਰੇ ਆ ਜਾਂਦੇ ਆ। ਉਵੇਂ ਹੀ ਕੀਤਾ ਇਹਨਾਂ ਨੇ। ਗਏ ਸੀ ਇਸ਼ਨਾਨ ਕਰਨ, ਇਸ਼ਨਾਨ ਹੋ ਵੀ ਗਿਆ ਸੀ, ਨਹਾਤੇ ਵੀ ਗਏ ਸੀ, ਮੈਲ ਲਹਿ ਵੀ ਗਈ ਸੀ, ਪਰ ਜਦੋਂ ਰਾਤ ਨੂੰ ਉੱਥੇ ਕਿਤੇ ਗਏ ਨਾ, ਤਾਂ ਜਿੱਥੇ ਰਹੇ ਸੀ ਰਾਤ, ਉੱਥੇ ਪੰਜ ਸੱਤ ਬੰਦੇ ਆਏ, ਉਹਨਾਂ ਨੇ ਇਹੋ ਜਿਹੀਆਂ ਫੂਕਾਂ ਮਾਰੀਆਂ ਤੇ ਚਿੱਕੜ ਜਿਹੜਾ ਚੱਕ ਕੇ ਫੇਰ ਆਪਦੇ ਉੱਤੇ ਸੁੱਟ ਲਿਆ। ਅਸੀਂ ਨਹੀਂ ਮੰਨਦੇ ਜੀ, ਕਹਿੰਦੇ ਇਹ ਜਥੇਦਾਰ ਗਲਤ ਹੈ, ਅਸੀਂ ਤਾਂ ਜਥੇਦਾਰ ਬਦਲਾਂਗੇ, ਹੁਕਮਨਾਮਾ ਨਹੀਂ ਅਸੀਂ ਮੰਨਦੇ। ਹੁਕਮਨਾਮਾ ਨਹੀਂ ਮੰਨਿਆ, ਜਥੇਦਾਰ ਬਦਲਤੇ।
ਤੇ ਮੈਨੂੰ ਜਾਣਕਾਰੀ ਮਿਲੀ ਹੈ, ਹੁਣ ਫੇਰ ਮੌਜੂਦਾ ਜਥੇਦਾਰ ਸਾਹਿਬ ਦੇ ਕਹਿੰਦੇ ਦਬਾਅ ਪਾ ਰਹੇ ਵੀ ਆ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਤਾਂ ਬੜੀ ਕਾਮਯਾਬ ਹੋ ਰਹੀ ਹੈ, ਸਾਡਾ ਤਾਂ ਥੱਲੋਂ ਕੈਡਰ ਖਿਸਕ ਰਿਹਾ, ਜਗ੍ਹਾ ਜਗ੍ਹਾ ਇਕੱਠ ਹੋ ਰਿਹਾ, ਤੇ ਤੂੰ ਇਸ ਭਰਤੀ ਕਮੇਟੀ ਤੇ ਪਾਬੰਦੀ ਲਾ। ਹੁਣ ਪਤਾ ਨਹੀਂ ਉਹ ਲਾਉਂਦੇ ਐ, ਨਹੀਂ ਲਾਉਂਦੇ, ਦਬਾਅ ਚ ਆਉਂਦੇ ਐ, ਨਹੀਂ ਆਉਂਦੇ, ਇਹ ਤਾਂ ਵੱਖਰਾ ਵਿਸ਼ਾ ਹੈ। ਪਰ ਮੈਨੂੰ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਜਿਹੜਾ ਉਹਨੂੰ ਫੋਰਸ ਕੀਤਾ ਜਾ ਰਿਹਾ, ਦਬਾਅ ਪਾਇਆ ਜਾ ਰਿਹਾ, ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ। ਔਰ ਕਿਸ ਤਰ੍ਹਾਂ ਦਬਾਅ ਪੈਂਦਾ ਹੁੰਦਾ ਹੈ, ਮੈਂ ਬਾਖੂਬੀ ਜਾਣਦਾ ਕਿ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ, ਇਹਨੂੰ ਕੈਂਸਲ ਕਰ ਦਿਓ, ਉਹਨੂੰ ਰੱਦ ਕਰ ਦਿਓ, ਕਰ ਦਿਓ ਰੱਦ, ਕਰ ਦਿਓ। ਸ੍ਰੀ ਅਕਾਲ ਤਖਤ ਸਾਹਿਬ ਦਾ ਜੇ ਇਸਤੇਮਾਲ ਆਪਣੀ ਰਾਜਸੀ ਹੋਂਦ ਨੂੰ ਬਚਾਉਣ ਦੇ ਲਈ ਕਰੋਗੇ, ਤੇ ਉਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਤੁਹਾਨੂੰ ਕਿਸੇ ਜੋਗਾ ਨਹੀਂ ਛੱਡਣਾ। ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਜਿੱਥੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲੋਗੇ, ਜਿੱਥੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲੋਗੇ, ਤੰਦੂਰ ਨਹੀਂ ਹੈ। ਮੈਂ ਹਮੇਸ਼ਾ ਹੀ ਇਹ ਕਹਿੰਦਾ ਹੁੰਦਾ ਸੀ, ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀ, ਮੈਂ ਹਮੇਸ਼ਾ ਹੀ ਕਹਿੰਦਾ ਸੀ ਕਿ ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਤੰਦੂਰ ਨਹੀਂ ਬਣਨ ਦੇਣਾ, ਤੁਹਾਨੂੰ ਸਿਆਸੀ ਰੋਟੀਆਂ ਨਹੀਂ ਲਾਹੁਣ ਦੇਣੀਆਂ, ਸਿਆਸੀ ਰੋਟੀਆਂ ਨਹੀਂ ਲਾਹੁਣ ਦੇਣੀਆਂ। ਜਿੱਦਾਂ ਆ ਬੈਠੇ ਨੇ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ, ਜਦੋਂ ਇਹ ਦਰਖਾਸਤ ਲੈ ਕੇ ਆਏ ਸੀ ਲੀਡਰਸ਼ਿਪ, ਤੇ ਮੈਨੂੰ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਪੁੱਛਿਆ, ਕੀ ਕਰਨਾ ਚਾਹੀਦਾ ਹੈ? ਮੈਂ ਕਿਹਾ ਬਿਲਕੁਲ ਇਹ ਮਾਮਲਾ ਜਿਹੜਾ ਲੈਣਾ ਨਹੀਂ ਚਾਹੀਦਾ। ਉਦੋਂ ਵੀ ਮੈਂ ਗੱਲ ਕਹੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ, ਇੱਥੇ ਕੋਈ ਧਿਰ ਹੋਵੇ, ਇਹਨੂੰ ਸਿਆਸੀ ਰੋਟੀਆਂ ਸੇਕਣ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ। ਮੈਂ ਇਸ ਮਤ ਦਾ ਸੀ, ਪਰ ਅਕਾਲ ਪੁਰਖ ਨੂੰ ਮਨਜ਼ੂਰ ਸੀ, ਪਰਮੇਸ਼ਵਰ ਚਾਹੁੰਦਾ ਸੀ, ਗੁਰੂ ਚਾਹੁੰਦਾ ਸੀ ਕਿ ਇਹ ਸਾਰਾ ਸਬੱਬ ਜਿਹੜਾ ਹੈ ਉਹ ਰਲੇ ਤੇ ਸਿੱਖਾਂ ਦੀ ਇੱਕ ਵਾਰੀ ਤਾਕਤ ਦਾ ਮੁੜ ਉਭਾਰ ਹੋਵੇ। ਔਰ ਉਹੀ ਹੋਇਆ ਜੋ ਅਕਾਲ ਪੁਰਖ ਚਾਹੁੰਦਾ ਸੀ, ਜੋ ਗੁਰੂ ਚਾਹੁੰਦਾ ਸੀ। ਬੰਦੇ ਦੇ ਚਾਹੁਣ ਦੇ ਨਾਲ ਕੁਝ ਨਹੀਂ ਹੁੰਦਾ। ਅੱਜ ਅਸੀਂ ਕਾਮਯਾਬੀ ਵੱਲ ਵਧ ਰਹੇ ਹਾਂ, ਜਗ੍ਹਾ ਜਗ੍ਹਾ ਇਕੱਠ ਹੋ ਰਹੇ ਹੋ, ਤੁਸੀਂ ਉਹਨਾਂ ਇਕੱਠਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੋ। ਮੈਂ ਇੱਕ ਗੱਲ ਫੇਰ ਕਹਿਣੀ ਚਾਹੁੰਦਾ, ਜੇ ਪੰਜਾਬ ਨੂੰ ਬਚਾਉਣਾ ਹੈ ਤੇ ਹਰ ਪੰਜਾਬੀ ਇਸ ਮੁਹਿੰਮ ਦਾ ਹਿੱਸਾ ਬਣੇ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ। ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਪੰਜਾਬ ਬਚ ਗਿਆ ਤੇ ਤੁਹਾਡਾ ਘਰ ਵੀ ਬਚ ਜੂਗਾ, ਤੇ ਜੇ ਪੰਜਾਬ ਨਾ ਬਚਿਆ ਤੇ ਫਿਰ ਤੁਸੀਂ ਆਪਣੇ ਘਰ ਵੀ ਬਚਾ ਕੇ ਦਿਖਾਇਓ। ਜਿਹੜੇ ਕਹਿੰਦੇ ਆ ਨਾ ਸਾਡੀ ਲੜਾਈ ਨਹੀਂ ਹੈ, ਜਿਹੜੇ ਕਹਿੰਦੇ ਸਾਡੀ ਲੜਾਈ ਨਹੀਂ ਹੈ ਇਹ, ਚਾਹੇ ਪਾਣੀਆਂ ਦਾ ਮਸਲਾ ਹੈ, ਭਾਸ਼ਾ ਦਾ ਮਸਲਾ ਹੈ, ਚੰਡੀਗੜ੍ਹ ਰਾਜਧਾਨੀ ਦਾ ਮਸਲਾ ਹੈ, ਯੂਨੀਵਰਸਿਟੀ ਦਾ ਮਸਲਾ ਹੈ, ਜ਼ਮੀਨਾਂ ਦਾ ਮਸਲਾ ਹੈ, ਖੇਤੀ ਦਾ ਮਸਲਾ ਹੈ, ਵਪਾਰ ਦਾ ਮਸਲਾ ਹੈ, ਦੁਕਾਨਦਾਰੀ ਦਾ ਮਸਲਾ ਹੈ, ਮਜ਼ਦੂਰੀ ਦਾ ਮਸਲਾ ਹੈ। ਜਿਹੜੇ ਕਹਿੰਦੇ ਆ ਨਾ ਕਿ ਮਜ਼ਦੂਰੀ ਦਾ ਮਸਲਾ ਕੇਵਲ ਮਜ਼ਦੂਰਾਂ ਦਾ ਹੈ, ਸਾਡਾ ਨਹੀਂ ਹੈ। ਕਿਸਾਨੀ ਦਾ ਮਸਲਾ ਕੇਵਲ ਕਿਸਾਨਾਂ ਦਾ ਹੈ, ਸਾਡਾ ਨਹੀਂ ਹੈ। ਟ੍ਰੇਡ ਦਾ ਮਸਲਾ ਜਿਹੜਾ ਕੇਵਲ ਵਪਾਰੀਆਂ ਦਾ ਹੈ, ਸਾਡਾ ਨਹੀਂ ਹੈ। ਦੁਕਾਨਦਾਰੀ ਦਾ ਮਸਲਾ ਦੁਕਾਨਦਾਰਾਂ ਦਾ ਹੈ, ਸਾਡਾ ਨਹੀਂ ਹੈ। ਉਜੜ ਜਾਓਗੇ। ਤੁਹਾਨੂੰ ਇਕੱਠੇ ਹੋਣਾ ਪਏਗਾ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਵਪਾਰੀ ਹੈ। ਜਿੰਨਾ ਚਿਰ ਇਹ ਸਾਰੇ ਅਸੀਂ ਇਕੱਠੇ ਨਹੀਂ ਨਾ ਹੁੰਦੇ, ਧਰਮਾਂ ਤੋਂ ਉੱਪਰ ਉੱਠ ਕੇ, ਓਨਾ ਚਿਰ ਅਸੀਂ ਪੰਜਾਬ ਨੂੰ ਬਚਾ ਨਹੀਂ ਸਕਾਂਗੇ। ਤੇ ਜੇ ਅਸੀਂ ਪੰਥ ਦੀ ਗੱਲ ਕਰੀਏ, ਤੇ ਜਿੰਨਾ ਚਿਰ ਅਸੀਂ ਸਾਰੇ ਸਿੱਖ ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਧੜੇਬਾਜ਼ੀਆਂ ਤੋਂ ਉੱਪਰ ਉੱਠ ਕੇ ਇਕੱਠੇ ਨਹੀਂ ਹੁੰਦੇ, ਅਸੀਂ ਪੰਥਕ ਪਰੰਪਰਾਵਾਂ ਨੂੰ ਵੀ ਬਚਾ ਨਹੀਂ ਸਕਾਂਗੇ। ਸਾਡੇ ਤੇ ਦੋਹਰੀ ਜ਼ਿੰਮੇਵਾਰੀ ਹੈ। ਸਾਡੇ ਤੇ ਦੋਹਰੀ ਜ਼ਿੰਮੇਵਾਰੀ। ਦੋਹਰੀ ਜ਼ਿੰਮੇਵਾਰੀ ਕਿਵੇਂ ਹੈ? ਅਸੀਂ ਪੰਥਕ ਪਰੰਪਰਾਵਾਂ ਵੀ ਬਚਾਉਣੀਆਂ ਨੇ ਔਰ ਪੰਜਾਬ ਵੀ ਬਚਾਉਣਾ ਹੈ। ਅਸੀਂ ਪੰਜਾਬ ਵੀ ਬਚਾਉਣਾ ਹੈ। ਬਹੁਤ ਮਾੜਾ ਹਾਲ ਧਰਾਤਲ ਦੇ ਉੱਤੇ ਪੰਜਾਬ ਦਾ ਹੋ ਰਿਹਾ ਔਰ ਕਰ ਦਿੱਤਾ ਗਿਆ। 4 ਲੱਖ, ਮੈਨੂੰ ਪਤਾ ਲੱਗਿਆ, 4 ਲੱਖ ਕਰੋੜ ਦਾ ਕਰਜ਼ਾ ਜਿਹੜਾ ਹੈ ਇਸ ਵਕਤ ਪੰਜਾਬ ਦੇ ਸਿਰ ਚੜ੍ਹ ਗਿਆ, 4 ਲੱਖ ਕਰੋੜ ਦਾ। ਔਰ ਉਸ ਕਰਜ਼ੇ ਨੂੰ ਉਤਾਰਨ ਵਾਸਤੇ, ਉਤਰਨਾ ਤਾਂ ਬਹੁਤ ਔਖੀ ਗੱਲ ਹੈ, ਥੋੜ੍ਹਾ ਮੋਟਾ ਵਿਆਜ ਭਰਨ ਵਾਸਤੇ ਹੁਣ ਜ਼ਮੀਨ ਅਕਵਾਇਰ ਕਰਨ ਦੀ ਗੱਲ ਚੱਲ ਰਹੀ ਹੈ। ਤੇ ਹੋਰ ਤਾਂ ਕਿਤੋਂ ਰੈਵਨਿਊ ਆ ਨਹੀਂ ਰਿਹਾ, ਕਿਤੋਂ ਰੈਵਨਿਊ ਨਹੀਂ ਆ ਰਿਹਾ। ਚਲੋ ਜ਼ਮੀਨ ਅਕਵਾਇਰ ਕਰਦੇ, ਜ਼ਮੀਨਾਂ ਅਕਵਾਇਰ ਕਰਕੇ ਡਿਵੈਲਪਮੈਂਟ ਕਰੋ, ਜਿਹੜੇ ਡਿਵੈਲਪਰ ਪੈਸਾ ਦੇਣਗੇ ਜਾਂ ਜਿਹੜੇ ਬਾਇਰ ਪੈਸਾ ਦੇਣਗੇ, ਉਹ ਪੈਸੇ ਨਾਲ ਸਟੇਟ ਚਲਾਵਾਂਗੇ। ਪਰ ਕਿੰਨਾ ਚਿਰ? 24,000 ਜ਼ਮੀਨ ਅਸੀਂ ਐਕਵਾਇਰ ਕਰਕੇ ਪੈਸਾ ਕਮਾ ਲਾਂਗੇ, ਲੈ ਲਾਂਗੇ ਪੈਸਾ, ਪਰ ਉਹਦੇ ਨਾਲ ਕਿੰਨਾ ਚਿਰ ਸਟੇਟ ਚਲਾਵਾਂਗੇ? ਇੱਕ ਵਾਰੀ ਅਕਾਲੀ ਗੌਰਮੈਂਟ ਵੇਲੇ ਵੀ ਜਾਇਦਾਦਾਂ ਨੂੰ ਵੇਚਣ ਦੀ ਗੱਲ ਚੱਲੀ ਸੀ, ਕਹਿੰਦੇ ਜਾਇਦਾਦਾਂ ਵੇਚ ਦੇਣੀਆਂ ਜਿਹੜੀਆਂ ਪੁਰਾਣੀਆਂ ਪਈਆਂ। ਕਿਸਾਨ ਜਦੋਂ ਜ਼ਮੀਨ ਵੇਚਣਾ ਸ਼ੁਰੂ ਕਰਦੇ ਨੇ, ਉਦੋਂ ਉਹਦੀ ਬਰਬਾਦੀ ਦੇ ਦਿਨ ਸ਼ੁਰੂ ਹੋ ਜਾਂਦੇ ਨੇ। ਚਾਹੇ ਉਹ ਇੱਕ ਮਰਲੇ ਤੋਂ ਸ਼ੁਰੂ ਕਰ ਦੇ, ਇੱਕ ਮਰਲੇ ਤੋਂ ਸ਼ੁਰੂ ਕਰ ਦੇ, ਜਿਸ ਦਿਨ ਜ਼ਿਮੀਂਦਾਰ ਨੇ ਆਪਣੀ ਜ਼ਮੀਨ ਵੇਚਣੀ ਸ਼ੁਰੂ ਕਰਤੀ, ਉਸ ਦਿਨ ਉਹਦੀ ਬਰਬਾਦੀ ਦੇ ਦਿਨ ਸ਼ੁਰੂ ਹੋ ਜਾਂਦੇ। ਇਸੇ ਤਰ੍ਹਾਂ ਮਜ਼ਦੂਰ ਜਿੰਨਾ ਚਿਰ ਵਿਹਲੜਪੁਣੇ ਨੂੰ ਆਪਣੇ ਅੰਦਰੋਂ ਬਾਹਰ ਨਹੀਂ ਕੱਢਦਾ, ਉਹ ਕਦੇ ਸਰਵਾਈਵ ਹੀ ਨਹੀਂ ਕਰ ਸਕੂਗਾ। ਕੀ ਲੈਣਾ ਕੰਮ ਕਰਕੇ? ਬਿਜਲੀ ਫ੍ਰੀ ਹੈ, ਪਾਣੀ ਫ੍ਰੀ ਹੈ। ਇਹ ਧਾਰਨਾ ਬਦਲਣੀ ਪਊਗੀ ਸਾਨੂੰ। ਜਿੰਨਾ ਚਿਰ ਇਹ ਧਾਰਨਾ ਨਹੀਂ ਬਦਲਦੇ, ਅਸੀਂ ਪੰਜਾਬ ਨੂੰ ਨੰਬਰ 1 ਸਟੇਟ ਨਹੀਂ ਬਣਾ ਸਕਦੇ।